ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ Davinder Ram, chairman market committee Phagwara, ਆਪਣੇ ਵੱਲੋਂ ਅਤੇ ਆਪਣੀ ਆਮ ਆਦਮੀ ਟੀਮ ਫਗਵਾੜਾ ਵੱਲੋਂ ਸਾਰਿਆਂ ਨੂੰ ਨਵੇਂ ਵਰਸ਼ ਦੀਆਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ। ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪਿੰਡ ਵਾਸੀਆਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਬਾਦ ਹੋਵੇ ਨਵੇਂ ਸਾਲ ਦੀ। ਉੱਥੇ ਹੀ ਅੱਜ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਜਿਹੜਾ ਇੱਥੇ ਬਿਊਟੀਸ਼ਨ ਕੋਰਸ ਅਤੇ ਸਿਖਲਾਈ ਕੋਰਸ, ਜਿੱਥੇ ਹੋਰ ਵੀ ਕੋਰਸ ਕੰਪਿਊਟਰ ਸੈਂਟਰ ਵੀ ਚਲਾਇਆ ਜਾਂਦਾ ਹੈ, ਉੱਥੇ ਅੱਜ ਨਤਮਸਤਕ ਹੋਣ ਲਈ ਆਏ ਹਾਂ, ਜਿੱਥੇ ਉਹਨਾਂ ਨੇ ਅੱਜ ਪਰਮ ਪਿਤਾ ਪਰਮਾਤਮਾ ਦਾ ਓਟ ਆਸਰਾ ਲੈਂਦੇ ਹੋਏ ਸੁਖਮਨੀ ਸਾਹਿਬ ਜੀ ਦੇ ਭੋਗ ਪਾਏ ਨੇ। ਉੱਥੇ ਹੀ ਨਵੇਂ ਸਾਲ ਦੇ ਆਗਾਜ਼ ਲਈ ਪਰਮਾਤਮਾ ਉਹਨਾਂ ਲਈ ਚੜ੍ਹਦੀ ਆਉਣ ਵਾਲੇ ਸਾਲ ਵਿੱਚ ਨਵੀਆਂ ਤਰੱਕੀਆਂ ਦੀਆਂ ਲੀਹਾਂ ਤੇ ਲਿਜਾਵੇ। ਅਸੀਂ ਆਸ ਕਰਦੇ ਹਾਂ ਕਿ ਸਰਬ ਨੌਜਵਾਨ ਸਭਾ ਦਾ ਇੱਕ ਇੱਕ ਵਿਅਕਤੀ ਜਿਹੜਾ ਇਸ ਵਿੱਚ ਸ਼ਾਮਲ ਹੈ, ਪਰਮ ਪਿਤਾ ਪਰਮਾਤਮਾ ਉਸ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਦੇਸ਼ ਵਿਦੇਸ਼ ਵਿੱਚ ਬੈਠੇ ਸਾਡੇ ਸਾਰੇ ਭਾਰਤ ਵਾਸੀਆਂ ਲਈ, ਜਿੱਥੇ ਜੋ ਆਮ ਸਰਬ ਨੌਜਵਾਨ ਸਭਾ ਦਾ ਸਾਥੀ ਹੈ, ਪਰਮ ਪਿਤਾ ਪਰਮਾਤਮਾ ਤੇ ਚੜ੍ਹਦੀ ਕਲਾ ਬਖਸ਼ੇ, ਇਦਾਂ ਨਿਮਰਤਾ ਬਖਸ਼ਾ ਮਾਰਵੇ। ਧੰਨਵਾਦ ਜੀ ਸਰ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਬ ਨੌਜਵਾਨ ਰਜਿਸਟਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਸਰਬ ਨੌਜਵਾਨ ਸਭਾ ਵੱਲੋਂ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਸਮੁੱਚੇ ਜਿਹੜੇ ਵਕੇਸ਼ਨ ਦੇ ਵਿੱਚ ਨਵੇਂ ਸਾਲ ਦੀ ਸ਼ੁਰੂਆਤ ਦੇ ਲਈ ਰੱਖਿਆ ਗਿਆ। ਉਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ ਆਪਣੇ ਨਾਲ ਆਪਣੇ ਵਿਸ਼ੇਸ਼ ਸਾਰੇ ਸਾਥੀਆਂ ਨਾਲ ਇੱਥੇ ਪਹੁੰਚੇ ਹਨ। ਉਹਨਾਂ ਵੱਲੋਂ ਵੀ ਇਸ ਨਵੇਂ ਸਾਲ ਦੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੱਤੀ ਗਈ ਹੈ। ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸਰਬ ਨੌਜਵਾਨ ਸਭਾ ਰਜਿਸਟਰ ਦੇ ਉੱਤੇ ਹਮੇਸ਼ਾ ਹੀ ਮਿਹਰ ਭਰਿਆ ਹੱਥ ਰੱਖੇ ਤੇ ਇਹ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਵੱਧ ਚੜ੍ਹ ਕੇ ਹੋਰ ਕੰਮ ਕਰਨ। ਧੰਨਵਾਦ।
ਧੰਨਵਾਦ ਜੀ। ਹਾਂਜੀ।
ਅੱਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਤੁਹਾਡੀ ਆਪਣੇ ਸ਼ਹਿਰ ਦੀ ਸੰਸਥਾ ਸਰਬ ਨੌਜਵਾਨ ਸਭਾ ਵੈਲਫੇਅਰ ਸੁਸਾਇਟੀ ਅੱਜ ਇੱਥੇ ਚਾਲ ਨਗਰ ਸਕੀਮ ਨੰਬਰ 3 ਦੇ ਵਿੱਚ ਵਿਖੇ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਰਖਾ ਕੇ ਨਵੇਂ ਸਾਲ ਦਾ ਆਰੰਭ ਕੀਤਾ ਗਿਆ, ਜਿਹਦੇ ਵਿੱਚ ਸੰਸਥਾ ਵੱਲੋਂ ਨਵੇਂ ਕੋਰਸਿਸ ਵੀ ਇੰਟਰੋਡਿਊਸ ਕੀਤੇ ਗਏ। ਸਿਲਾਈ ਕਢਾਈ ਦੇ ਕੋਰਸਿਸ, ਬਿਊਟੀਸ਼ੀਅਨ ਦੇ ਕੋਰਸਿਸ, ਕੰਪਿਊਟਰ ਦੇ ਕੋਰਸਿਸ, ਹੋਰ ਕਈ ਤਰ੍ਹਾਂ ਦੇ ਕੋਰਸਿਸ ਇਸ ਸਾਲ ਸ਼ੁਰੂ ਕੀਤੇ ਗਏ ਆ। ਗੁਰੂ ਮਹਾਰਾਜ ਦੀ ਪਾਵਨ ਹਜ਼ੂਰੀ ਦੇ ਵਿੱਚ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਲੱਖ ਲੱਖ ਵਧਾਈਆਂ ਤੇ ਇਹ ਉਮੀਦ ਕਰਦੇ ਹਾਂ ਕਿ ਅਸੀਂ ਸਾਰੇ ਸਿਹਤਮੰਦ ਪੰਜਾਬ ਲਈ ਕੰਮ ਕਰਾਂਗੇ, ਕੁਝ ਚੰਗੇ ਲਈ ਕੰਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਅੱਜ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਉਹਨਾਂ ਦੇ ਆਫਿਸ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਕਰਵਾਏ ਗਏ ਔਰ ਨਵੇਂ ਸਾਲ ਦੀ ਜਿਹੜੀ ਮੁਬਾਰਕਬਾਦ ਆ, ਉਹ ਸਮੂਹ ਦੇਸ਼ ਵਾਸੀਆਂ ਨੂੰ ਔਰ ਹਲਕਾ ਫਗਵਾੜਾ ਦੇ ਨਿਵਾਸੀਆਂ ਨੂੰ ਦਿੱਤੀ ਗਈ ਹੈ। ਔਰ ਜਿੰਨੇ ਵੀ ਸਾਡੇ ਅਧੂਰੇ ਕਾਰਜ ਸੀ, ਅਸੀਂ ਮਹਾਰਾਜ ਅੱਗੇ ਬੇਨਤੀ ਕੀਤੀ ਹੈ ਕਿ ਮਹਾਰਾਜ ਕਿ ਸਾਨੂੰ ਹੋਰ ਬਲ ਬਖਸ਼ੋ, ਅਸੀਂ ਉਹਨਾਂ ਨੂੰ ਸੰਪੂਰਨ ਕਰਨ ਦੇ ਵਿੱਚ ਜਿੰਨਾ ਵੀ ਅਸੀਂ ਯੋਗਦਾਨ ਪਾ ਸਕੀਏ, ਤੁਹਾਡਾ ਆਸ਼ੀਰਵਾਦ ਚਾਹੀਦਾ। ਔਰ ਜਿੰਨੇ ਵੀ ਨਵੇਂ ਕੋਰਸ ਜਿਹੜੇ ਆ ਸਰਬ ਨੌਜਵਾਨ ਸਭਾ ਵੱਲੋਂ ਆਰੰਭੇ ਗਏ ਆ, ਉਹਨਾਂ ਦੇ ਲਈ ਅੱਜ ਦੁਆ ਕੀਤੀ ਆ, ਅਰਦਾਸ ਕੀਤੀ ਆ ਕਿ ਇਹਨਾਂ ਬੱਚਿਆਂ ਦੇ ਲਈ ਹਮੇਸ਼ਾ ਹੀ ਜਿਸ ਤਰ੍ਹਾਂ ਅਸੀਂ ਖੜਦੇ ਆਏ ਆ, ਉਸੇ ਤਰ੍ਹਾਂ ਅਸੀਂ ਖੜਦੇ ਰਹੀਏ। ਔਰ ਸਭ ਨੂੰ ਬੇਨਤੀ ਕਰਦੇ ਹਾਂ ਕਿ ਆਓ ਇਸ ਸ਼ੁਭ ਮੌਕੇ ਦੇ ਉੱਪਰ ਆਪਣੇ ਅੰਦਰ ਜਿੰਨੇ ਵੀ ਕੋਈ ਗੁੱਸੇ ਗਿਲੇ ਹੈਗੇ ਆ ਕਿਸੇ ਪ੍ਰਤੀ ਵੀ, ਉਹ ਭੁਲਾ ਕੇ ਹਰੇਕ ਨੂੰ ਨਾਲ ਲੈ ਕੇ ਚੱਲੀਏ ਔਰ ਮਨੁੱਖਤਾ ਦੇ ਭਲੇ ਦੇ ਲਈ ਆਪਣਾ ਆਪ ਵਾਰ ਕੇ ਗੁਰੂ ਮਹਾਰਾਜ ਦੇ ਲੜ ਲੱਗੀਏ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।